ਆਮ ਆਦਮੀ ਪਾਰਟੀ ਦੇ ਬਾਗੀ ਵਿਧਾਇਕ ਜਿਹੜੇ ਛੱਡ ਕੇ ਭਾਜਪਾ 'ਚ ਜਾ ਵੜੇ ਸਨ, ਉਹ ਹੋ ਸਕਦਾ ਹੈ ਕਿ ਹੁਣ ਘਰ ਵਾਪਸੀ ਕਰ ਲੈਣ, ਕਿਉਂਕਿ ਕੁਝ ਸੰਕੇਤ ਇਹੋ ਜਿਹੇ ਮਿਲਦੇ ਪ੍ਰਤੀਤ ਹੋਣ ਲੱਗੇ ਨੇ। ਦਰਅਸਲ ਜਦੋਂ ਅਸਤੀਫਾ ਦਿੱਤਾ ਜਾਂਦਾ ਹੈ ਤੇ ਭਾਜਪਾ ਜੁਆਇਨ ਕਰ ਲਈ ਜਾਂਦੀ ਹੈ, ਉਸ ਵੇਲੇ ਇੱਕ ਐਪਲੀਕੇਸ਼ਨ ਵਿਧਾਨ ਸਭਾ ਸਪੀਕਰ ਨੂੰ ਦਿੱਤੀ ਜਾਂਦੀ, ਕੁਲਤਾਰ ਸਿੰਘ ਸੰਧਵਾਂ ਨੂੰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਰੈਜ਼ਿਗਨੇਸ਼ਨ ਲਿਖ ਕੇ ਭੇਜਿਆ ਹੁੰਦਾ ਹੈ, ਯਾਨੀ ਕਿ ਮੌਜੂਦਾ ਐਮਐਲਏਸ਼ਿਪ ਤੋਂ ਰੈਜ਼ਿਗਨੇਸ਼ਨ ਦੇਣ ਦੀ ਤਿਆਰੀ ਦੇ ਵਿੱਚ ਸ਼ੀਤਲ ਅੰਗੁਰਾਲ ਦਿਖਾਈ ਦਿੰਦੇ ਨੇ। ਪਰ ਹੁਣ ਸ਼ੀਤਲ ਅੰਗੁਰਾਲ ਵਾਪਸ ਯੂ ਟਰਨ ਲੈਂਦੇ ਵੀ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਗੱਲ ਦਾ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਅਜੇ ਇੱਕ ਦਿਨ ਪਹਿਲਾਂ ਹੀ ਇੱਕ ਫੋਟੋ ਪਾਈ ਗਈ ਸ਼ੀਤਲ ਅੰਗੁਰਾਲ ਦੇ ਵੱਲੋਂ ਸੁਸ਼ੀਲ ਰਿੰਕੂ ਦੇ ਹੱਕ ਦੇ ਵਿੱਚ, ਜਿਹੜੀ ਬੜੀ ਹੀ ਸਨੇਹ ਅਤੇ ਪਿਆਰ ਦੇ ਨਾਲ ਖਿੱਚੀ ਫੋਟੋ ਪ੍ਰਤੀਤ ਹੁੰਦੀ ਹੈ, ਜਿਸ ਦੇ ਵਿੱਚ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਨਜ਼ਰ ਆ ਰਹੇ ਹੁੰਦੇ, ਇੱਕ ਦੂਸਰੇ ਨੂੰ ਭਰਾਵਾਂ ਵਾਂਗ ਪਿਆਰ ਕਰਦੇ ਔਰ ਦਰਸਾਉਂਦੇ ਨਜ਼ਰ ਆ ਰਹੇ ਹੁੰਦੇ ਨੇ। ਪਰ ਅਚਾਨਕ ਹੁਣ ਖਬਰਾਂ ਇਹ ਚੱਲ ਪਈਆਂ ਕਿ ਸ਼ੀਤਲ ਅੰਗੁਰਾਲ ਵਾਪਸ ਆਉਣ ਦੀ ਤਿਆਰੀ ਦੇ ਵਿੱਚ ਨੇ। ਆਖਿਰਕਾਰ ਇਸ ਤਰ੍ਹਾਂ ਕਿਉਂ ਕਿਹਾ ਜਾ ਰਿਹਾ? ਜਿਹੜਾ ਰੈਜ਼ਿਗਨੇਸ਼ਨ ਦਿੱਤਾ ਗਿਆ ਸੀ, ਉਹ ਵਾਪਸ ਲੈਣ ਦੀ ਅਪੀਲ ਜਿਹੜੀ ਹੈ ਕੁਲਤਾਰ ਸੰਧਵਾਂ ਦੇ ਕੋਲ ਭੇਜ ਦਿੱਤੀ ਗਈ ਹੈ। ਇੱਕ ਚਿੱਠੀ ਭੇਜੀ ਗਈ ਦੁਬਾਰਾ, ਜਿਸ ਦੇ ਵਿੱਚ ਆਪਣੀ ਰੈਜ਼ਿਗਨੇਸ਼ਨ ਜਿਹੜੀ ਹੈ ਉਹ ਵਾਪਸ ਲੈਣ ਦੀ ਅਪੀਲ ਕੀਤੀ ਗਈ ਹੈ, ਯਾਨੀ ਕਿ ਸ਼ੀਤਲ ਅੰਗੁਰਾਲ ਅਜੇ ਵੀ ਐਮਐਲਏ ਰਹਿਣਾ ਚਾਹੁੰਦੇ ਨੇ, ਵਿਧਾਨ ਸਭਾ ਮੈਂਬਰ ਰਹਿਣਾ ਚਾਹੁੰਦੇ ਨੇ, ਜਿਸ ਵਾਸਤੇ ਉਹਨਾਂ ਨੇ ਆਪਣੀ ਅਰਜ਼ੀ ਦੁਬਾਰਾ ਭੇਜੀ ਹੈ। ਇਹਦੇ ਪਿੱਛੇ ਦਾ ਕਾਰਨ ਜਿਹੜਾ ਇੱਕ ਸਾਹਮਣੇ ਪ੍ਰਤੀਤ ਹੋ ਰਿਹਾ, ਇਹ ਜ਼ਰੂਰ ਤੁਹਾਨੂੰ ਦੱਸ ਦਈਏ, ਕਿਉਂਕਿ ਕਾਰਨ ਦੱਸਣਾ ਬਹੁਤ ਜ਼ਰੂਰੀ ਹੈ, ਕਾਰਨ ਹੋਣਾ ਬਹੁਤ ਜ਼ਰੂਰੀ ਹੈ, ਬਗੈਰ ਕਾਰਨ ਕਿਆਸ ਰਾਈਆਂ ਲੱਗਦੀਆਂ ਨੇ। ਖੈਰ, ਕਾਰਨ ਇਹ ਦੱਸਿਆ ਗਿਆ ਹੈ ਕਿ ਦੁਬਾਰਾ ਫਿਰ ਪੋਲ ਹੋਣਗੇ, ਇਲੈਕਸ਼ਨਸ ਹੋਣਗੇ, ਦੁਬਾਰਾ ਵੋਟਾਂ ਪੈਣਗੀਆਂ, ਕਿਉਂਕਿ ਜੇ ਵਿਧਾਨ ਸਭਾ ਦੀ ਸੀਟ ਜਿਹੜੀ ਹੈ ਉਹ ਇੱਥੋਂ ਅਸਤੀਫਾ ਦੇ ਦਿੱਤਾ ਗਿਆ, ਯਾਨੀ ਕਿ ਐਮਐਲਏਸ਼ਿਪ ਤੋਂ ਅਸਤੀਫਾ ਦੇ ਦਿੱਤਾ ਗਿਆ, ਤਾਂ ਜ਼ਾਹਿਰ ਤੌਰ ਦੇ ਉੱਤੇ ਜਲੰਧਰ ਵੈਸਟ ਦੀ ਸੀਟ ਸੱਖਣੀ ਹੋ ਜਾਵੇਗੀ। ਇਸ ਸੀਟ ਤੋਂ ਫਿਰ ਕੋਈ ਨਾ ਕੋਈ ਬੰਦਾ ਲਿਆਉਣਾ ਪਵੇਗਾ। ਔਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਬੜੇ ਲੀਡਰ ਨੇ ਜਿਹੜੇ ਦਾਅਵੇਦਾਰ ਨੇ ਇਸ ਸੀਟ ਦੇ ਉੱਤੇ। ਇਸ ਵਾਸਤੇ ਸ਼ੀਤਲ ਅੰਗੁਰਾਲ ਨੂੰ ਕਿਤੇ ਨਾ ਕਿਤੇ ਆਪਣਾ ਅਹੁਦਾ, ਆਪਣਾ ਰੁਤਬਾ ਖੁੱਸਦਾ ਨਜ਼ਰ ਆ ਰਿਹਾ ਹੈ, ਤਾਂ ਕਰਕੇ ਉਹਨਾਂ ਨੇ ਚਿੱਠੀ ਭੇਜ ਦਿੱਤੀ ਹੈ। ਖੈਰ, ਚਿੱਠੀ ਤਾਂ ਭੇਜੀ ਹੈ, ਪਰ ਆਮ ਆਦਮੀ ਪਾਰਟੀ 'ਚ ਆਉਣਗੇ ਜਾਂ ਨਹੀਂ ਆਉਣਗੇ, ਇਹਦਾ ਅਜੇ ਤੱਕ ਕੋਈ ਵੀ ਪ੍ਰੂਵਨ ਕੰਕਰੀਟ ਸਬੂਤ ਸਾਹਮਣੇ ਨਹੀਂ ਆ ਸਕਿਆ। ਪਰ ਦੂਜੀ ਗੱਲ ਹੋਰ ਕਰ ਦਿੰਦੇ ਆ ਇੱਕ, ਜਦੋਂ ਭਾਜਪਾ 'ਚ ਜਾਂਦੇ ਨੇ ਤਾਂ ਆਪਣੇ ਨਾਂ ਤੋਂ ਬਾਅਦ ਬਰੈਕਟਾਂ ਲਾ ਕੇ ਤੇ ਵਿੱਚ ਲਿਖ ਦਿੰਦੇ ਨੇ ਮੋਦੀ ਕਾ ਪਰਿਵਾਰ। ਉਹ ਮੋਦੀ ਕਾ ਪਰਿਵਾਰ ਹੁਣ ਹਟਾ ਦਿੱਤਾ ਗਿਆ, ਹੁਣ ਉੱਥੇ ਕੱਲਾ ਸ਼ੀਤਲ ਅੰਗੁਰਾਲ ਨਜ਼ਰ ਆ ਰਿਹਾ ਹੈ, ਸ਼ੀਤਲ ਅੰਗੁਰਾਲ ਐਮਐਲਏ ਨਜ਼ਰ ਆ ਰਿਹਾ, ਮੋਦੀ ਕਾ ਪਰਿਵਾਰ ਨਹੀਂ ਨਜ਼ਰ ਆ ਰਿਹਾ। ਇਸ ਵਾਸਤੇ ਹੁਣ ਇਹ ਦੁਚਿੱਤੀ ਪਈ ਹੋਈ ਹੈ ਕਿ ਕੀ ਮੋਦੀ ਕੇ ਪਰਿਵਾਰ ਦੇ ਵਿੱਚੋਂ ਹੁਣ ਅਸਤੀਫਾ ਲੈ ਲਿਆ ਹੈ ਸ਼ੀਤਲ ਅੰਗੁਰਾਲ ਨੇ, ਕੀ ਪਰਿਵਾਰ ਨੂੰ ਛੱਡ ਦਿੱਤਾ ਹੈ ਜਾਂ ਪਰਿਵਾਰ ਨੇ ਕੱਢ ਦਿੱਤਾ ਹੈ। ਹੁਣ ਇਹ ਤਾਂ ਸ਼ੀਤਲ ਅੰਗੁਰਾਲ ਬਿਹਤਰ ਜਾਣਦੇ ਨੇ ਕਿ ਅਗਲੀ ਰਣਨੀਤੀ ਕੀ ਔਰ ਕਿਹੜੇ ਆਧਾਰ ਦੇ ਉੱਤੇ ਰਣਨੀਤੀ ਬਣਾਈ ਗਈ ਹੈ। ਪਰ ਕਿਤੇ ਨਾ ਕਿਤੇ ਹੁਣ ਇਹ ਸੰਕੇਤ ਮਿਲਦੇ ਪਏ ਨੇ ਕਿ ਮੋਦੀ ਕੇ ਪਰਿਵਾਰ ਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਹੋ ਸਕਦੀ ਹੈ। ਨਾ ਤਾਂ ਐਮਐਲਏ ਸੀਟ ਛੱਡਣ ਨੂੰ ਹੁਣ ਤਿਆਰ ਨੇ ਔਰ ਦੂਜੇ ਪਾਸੇ ਮੋਦੀ ਕਾ ਪਰਿਵਾਰ ਵੀ ਹੁਣ ਗਾਇਬ ਹੋ ਗਿਆ। ਕਿਤੇ ਵਾਪਸੀ ਘਰ ਦੇ ਵਿੱਚ ਤਾਂ ਨਹੀਂ ਹੋ ਰਹੀ, ਆਮ ਆਦਮੀ ਪਾਰਟੀ ਦੇ ਵਿੱਚ ਵਾਪਸ ਤਾਂ ਨਹੀਂ ਆ ਰਹੇ ਸ਼ੀਤਲ ਅੰਗੁਰਾਲ? ਹਾਲਾਂਕਿ ਆਮ ਆਦਮੀ ਪਾਰਟੀ ਛੱਡਣ ਤੋਂ ਬਾਅਦ ਦੋਵੇਂ ਪਾਸਿਓਂ ਬੜੇ ਕਿਸਮ ਦੇ ਬਿਆਨ ਜਾਰੀ ਹੋ ਗਏ ਨੇ। ਸ਼ੀਤਲ ਅੰਗੁਰਾਲ ਨੇ ਬੜੇ ਵੱਡੇ ਵੱਡੇ ਦਾਅਵੇ ਕਰ ਦਿੱਤੇ, ਆਮ ਆਦਮੀ ਪਾਰਟੀ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲਗਾ ਦਿੱਤੇ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਗੱਦਾਰ ਸਾਬਿਤ ਕਰ ਦਿੱਤਾ ਇਹਨਾਂ ਨੂੰ। ਤਾਂ ਵੀ ਜੇ ਘਰ ਵਾਪਸੀ ਹੋ ਜਾਂਦੀ ਹੈ ਤੇ ਆਪਣੇ ਆਪ 'ਚ ਸਵਾਲ ਖੜਦੇ ਨੇ ਦੋਵਾਂ ਪਾਰਟੀਆਂ ਦੇ ਉੱਤੇ, ਖਾਸ ਕਰਕੇ ਸ਼ੀਤਲ ਅੰਗੁਰਾਲ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਖੜਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਬਹੁਤ ਗੱਲਾਂ ਜਿਹੜੀਆਂ ਨੇ ਉਹ ਸ਼ੀਤਲ ਅੰਗੁਰਾਲ ਦੇ ਬਾਹਰ ਜਾਣ ਤੋਂ ਬਾਅਦ ਕੀਤੀਆਂ ਨੇ। ਹੁਣ ਗੱਲ ਇੱਥੇ ਖੜਦੀ ਹੈ ਕਿ ਆਉਂਦਾ ਸਮਾਂ ਲਿਆਵੇਗਾ ਕੀ। ਔਰ ਦੂਜੇ ਪਾਸੇ ਸ਼ੀਤਲ ਅੰਗੁਰਾਲ ਦੇ ਭਰਾ ਦੇ ਵੱਲੋਂ, ਰਾਜਨ ਅੰਗੁਰਾਲ ਦੇ ਵੱਲੋਂ ਵੀ ਇੱਕ ਟਿੱਪਣੀ ਕੀਤੀ ਗਈ ਹੈ, ਵਿਸ਼ੇਸ਼ ਤੌਰ ਦੇ ਵਿੱਚ ਇੱਕ ਟਿੱਪਣੀ ਸੋਸ਼ਲ ਮੀਡੀਆ ਦੇ ਉੱਤੇ ਕਰ ਦਿੱਤੀ ਗਈ ਹੈ। ਹਿੰਦੀ ਭਾਸ਼ਾ 'ਚ ਲਿਖਦੇ ਨੇ ਕਿ ਝੂਠੇ ਕਪਟਿयों का सामना अब विधानसभा में उनके सामने बैठकर डटकर किया जाएगा। हमारा एक ही लक्ष्य, punjab को बर्बाद होने से बचाना। जय भाजपा, ਤੈ ਭਾਜਪਾ। ਭਰਾ ਦੇ ਬਿਆਨ ਤੋਂ ਪ੍ਰਤੀਤ ਹੋ ਜਾਂਦਾ ਹੈ ਕਿ ਭਾਜਪਾ ਅਜੇ ਵੀ ਰਗ ਰਗ 'ਚ ਵਸੀ ਹੋਈ ਹੈ, ਪਰ ਦੂਜੇ ਪਾਸੇ ਮੋਦੀ ਕਾ ਪਰਿਵਾਰ ਸੋਸ਼ਲ ਮੀਡੀਆ ਤੋਂ ਅਚਾਨਕ ਹਟ ਗਿਆ। ਉੱਤੇ ਹੁਣ ਛੇ ਪੰਜ ਹੈ ਕਿ ਆਖਿਰਕਾਰ ਪ੍ਰੋਗਰਾਮ ਹੈ ਕੀ ਅਗਲਾ। ਇੱਕ ਪਾਸੇ ਰਾਜਨ ਅੰਗੁਰਾਲ ਨੇ ਤਾਂ ਕਲੀਅਰ ਕਰ ਦਿੱਤਾ ਕਿ ਭਾਜਪਾ ਦੇ ਨਾਲ ਆ, ਪਰ ਦੂਜੇ ਪਾਸੇ ਸ਼ੀਤਲ ਅੰਗੁਰਾਲ ਭਾਜਪਾ ਦੇ ਨਾਲ ਹੈ ਨੇ ਹੁਣ ਜਾਂ ਨਹੀਂ, ਇਹ ਰੱਬ ਜਾਣਦਾ ਜਾਂ ਸ਼ੀਤਲ ਅੰਗੁਰਾਲ ਜਾਣਦੇ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਸਿਆਸਤ ਵਿੱਚ, ਖਾਸ ਕਰਕੇ ਆਮ ਆਦਮੀ ਪਾਰਟੀ 'ਚ ਘਰ ਵਾਪਸੀ ਹੁੰਦੀ ਹੈ ਕਿ ਨਹੀਂ, ਨਹੀਂ ਤਾਂ ਫਿਰ ਹੋਰ ਕਿਹੜੀ ਪਾਰਟੀ ਬਚੀ ਹੈ? ਕੀ ਹੁਣ ਸ਼ੀਤਲ ਅੰਗੁਰਾਲ ਕਾਂਗਰਸ ਦੇ ਵਿੱਚ ਬਾਜੀ ਮਾਰਨਗੇ? ਕਿਉਂਕਿ ਜਲੰਧਰ ਦੇ ਵਿੱਚ ਹਵਾ ਕਹਿੰਦੇ ਚਰਨਜੀਤ ਸਿੰਘ ਚੰਨੀ ਦੀ ਹੈ। ਕੀ ਹੁਣ ਸ਼ੀਤਲ ਅੰਗੁਰਾਲ ਭਾਜਪਾ ਛੱਡ ਕੇ ਕਾਂਗਰਸ ਦੇ ਵਿੱਚ ਜਾ ਰਲਣ ਲਈ ਤਿਆਰ ਹੋ ਰਹੇ ਨੇ ਜਾਂ ਫਿਰ ਆਮ ਆਦਮੀ ਪਾਰਟੀ 'ਚ ਹੀ ਘਰ ਵਾਪਸੀ ਕਰ ਰਹੇ ਨੇ? ਕਿਉਂਕਿ ਐਮਐਲਏ ਤਾਂ ਉਹ ਆਮ ਆਦਮੀ ਪਾਰਟੀ ਤੋਂ ਹੀ ਬਣੇ ਸੀਗੇ। ਖੈਰ, ਆਉਂਦਾ ਸਮਾਂ ਕੀ ਲੈ ਕੇ ਆਵੇਗਾ ਸ਼ੀਤਲ ਅੰਗੁਰਾਲ ਵਾਸਤੇ, ਇਹ ਘੋਖਣਾ ਬਹੁਤ ਜ਼ਰੂਰੀ ਹੈ ਔਰ ਜਾਣਨਾ ਬਹੁਤ ਜ਼ਰੂਰੀ ਹੈ। ਕੋਸ਼ਿਸ਼ ਕਰਾਂਗੇ ਅੰਗੁਰਾਲ ਸਾਹਿਬ ਨਾਲ ਗੱਲ ਕਰਨ ਦੀ, ਕੀ ਕਹਿੰਦੇ ਨੇ, ਕੀ ਵਿਚਾਰ ਰੱਖਦੇ ਨੇ, ਪਰ ਤਾਂ ਵੀ ਬਿਆਨ ਅੰਤ ਵਿੱਚ ਆ ਕੇ ਬਦਲ ਜਾਂਦੇ ਨੇ। ਜਿਵੇਂ ਸੁਸ਼ੀਲ ਕੁਮਾਰ ਰਿੰਕੂ ਗੁਰਦੁਆਰਾ ਸਾਹਿਬ ਦੇ ਬਾਹਰ ਖੜ ਕੇ ਇਹ ਵਾਅਦਾ ਕਰਦੇ ਨੇ, ਦਾਅਵਾ ਕਰਦੇ ਨੇ ਕਿ ਉਹ ਆਮ ਆਦਮੀ ਪਾਰਟੀ ਨਹੀਂ ਛੱਡ ਰਹੇ, ਤੇ ਕੁਝ ਦਿਨਾਂ ਬਾਅਦ ਭਾਜਪਾ ਦਾ ਝੰਡਾ ਫੜ ਲੈਂਦੇ ਨੇ। ਇਸ ਤਰ੍ਹਾਂ ਕੁਝ ਵੀ ਪ੍ਰੈਡਿਕਟ ਕਰਨਾ ਜਾਂ ਬਿਆਨਾਂ ਦੇ ਆਧਾਰ ਤੇ ਵੀ ਪ੍ਰੈਡਿਕਟ ਕਰਨਾ ਔਖਾ ਹੋ ਜਾਂਦਾ। ਇਸ ਵਾਸਤੇ ਜੋ ਹੋਵੇਗਾ ਉਹ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.